ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਧਿਆਨ ਇੱਕ ਵਿਸ਼ੇਸ਼ ਰਿਪੋਰਟ ਦੇ ਉੱਤੇ ਦੇਣ ਲੱਗੇ ਆ, ਜੋ ਕਿ ਕਾਦੀਆਂ ਤੋਂ ਸਾਡੇ ਪੱਤਰਕਾਰ ਕੁਲਵਿੰਦਰ ਸਿੰਘ ਭਾਟੀਆ ਨੇ ਸਾਂਝੀ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਜਿੱਥੇ ਕਿ ਪੰਜਾਬ ਭਰ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਯੁੱਧ ਜਿਹੜਾ ਆ ਛੇੜਿਆ ਹੋਇਆ ਆ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇੱਕ ਪਾਸੇ ਤਾਂ ਨਸ਼ਿਆਂ ਨੂੰ ਖਤਮ ਕਰਨ ਦੀ ਗੱਲਬਾਤ ਕੀਤੀ ਜਾ ਰਹੀ ਤੇ ਦੂਜੇ ਪਾਸੇ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਲੋਕਾਂ ਦੇ ਆਰੋਪ ਇਹ ਨੇ ਕਿ ਇਹ ਜਿਹੜੀਆਂ ਸਰਿੰਜਾਂ ਨੇ, ਇਹ Free ਦੇ ਵਿੱਚ ਇੱਕ ਸੰਸਥਾ ਵੱਲੋਂ ਏਡਜ਼ ਨੂੰ ਖਤਮ ਕਰਨ ਦੇ ਲਈ ਜਿਹੜਾ ਆ ਉਹ ਨਸ਼ਾ ਕਰਨ ਵਾਲਿਆਂ ਨੂੰ ਬਿਲਕੁਲ Free ਦੇ ਵਿੱਚ ਦਿੱਤੀਆਂ ਜਾ ਰਹੀਆਂ ਨੇ। ਬਿਲਕੁਲ ਤੁਸੀਂ ਸਹੀ ਸੁਣਿਆ ਕਿ ਉੱਥੋਂ ਦੇ ਵਸਨੀਕਾਂ ਨੇ ਕਿਹਾ ਕਿ ਇਹ ਜਿਹੜੀਆਂ ਸਰਿੰਜਾਂ ਤੁਸੀਂ ਥਾਂ-ਥਾਂ ਤੇ ਡਿੱਗੀਆਂ ਦੇਖੀਆਂ ਨੇ, ਇੱਕ ਗਰਾਊਂਡ ਦੇ ਵਿੱਚ ਵੀ ਦੇਖੋ ਕਿੰਨੀਆਂ ਜ਼ਿਆਦਾ ਸਰਿੰਜਾਂ ਜਿਹੜੀਆਂ ਨੇ ਡਿੱਗੀਆਂ ਹੋਈਆਂ ਨੇ। ਇਹ ਨਸ਼ਾ ਕਰਨ ਵਾਲਿਆਂ ਨੇ ਟੀਕੇ ਲਾ ਲਾ ਕੇ ਜਿਹੜੀਆਂ ਨੇ ਇਹ ਸਰਿੰਜਾਂ ਸੁੱਟੀਆਂ ਹੋਈਆਂ ਨੇ ਤੇ ਇਹਨਾਂ ਸਰਿੰਜਾਂ ਨੂੰ ਬਿਲਕੁਲ Free ਦੇ ਵਿੱਚ ਇੱਕ ਸੰਸਥਾ ਜਿਹੜੀ ਏ ਇਹਨਾਂ ਨਸ਼ੇ ਕਰਨ ਵਾਲਿਆਂ ਨੂੰ ਜਿਹੜਾ ਆ ਮੁਹੱਈਆ ਕਰਾ ਰਹੀ ਹੈ, ਤਾਂ ਕਿ ਉਹਨਾਂ ਨੂੰ ਏਡਜ਼ ਤੋਂ ਬਚਾਇਆ ਜਾ ਸਕੇ, ਭਾਵੇਂ ਉਹ ਨਸ਼ਾ ਕਰਕੇ ਮਰਦੇ ਆ ਤੇ ਮਰ ਜਾਣ। ਇੱਕ ਪਾਸੇ ਪੰਜਾਬ ਸਰਕਾਰ ਦੇ ਜਿਹੜੇ ਆ ਉਹ ਬਹੁਤ ਵੱਡੇ ਵੱਡੇ ਯਤਨ ਸਾਹਮਣੇ ਆ ਰਹੇ, ਜਿਹਦੇ ਵਿੱਚ ਪੰਜਾਬ ਸਰਕਾਰ ਜਿਹੜੀ ਏ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਛੇੜ ਕੇ ਤੇ ਨਸ਼ਿਆਂ ਨੂੰ ਜਿਹੜਾ ਆ ਢਹਿ ਢੇਰੀ ਕਰਨ ਦੀ ਕੋਸ਼ਿਸ਼ ਕਰਦੀ ਪਈ ਹੈ, ਨਸ਼ੇ ਵਾਲਿਆਂ ਨੂੰ ਢਹਿ ਢੇਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਨਸ਼ੇ ਵਾਲਿਆਂ ਨੂੰ ਜਿਹੜਾ ਆ ਉਹਨਾਂ ਦੇ ਘਰ ਢਾਹ ਕੇ ਵੀ ਜਿਹੜੀ ਹੈ ਨਸੀਹਤ ਦਿੱਤੀ ਜਾ ਰਹੀ ਹੈ। ਉੱਥੇ ਹੀ ਦੂਸਰੇ ਪਾਸੇ ਨਸ਼ੇ ਨੂੰ ਜਿਹੜਾ ਆ ਉਹ ਪ੍ਰਫੁੱਲਤ ਕੀਤਾ ਜਾ ਰਿਹਾ ਆ ਕੁਝ ਸੰਸਥਾਵਾਂ ਵੱਲੋਂ, ਜਿੱਥੇ ਕਿ ਇੱਕ ਤੁਸੀਂ ਇਹ ਸੰਸਥਾ ਦੇਖਦੇ ਪਏ ਹੋ, ਜਿਹਦੇ ਵੱਲੋਂ ਦੱਸਿਆ ਜਾ ਰਿਹਾ ਆ ਕਿ ਲੋਕਾਂ ਦਾ ਕਹਿਣਾ, ਉੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਇਹ ਸੰਸਥਾ ਏਡਜ਼ ਦੇ ਨਾਂ ਤੇ ਏਡਜ਼ ਨੂੰ ਖਤਮ ਕਰਨ ਦੇ ਚੱਕਰ ਦੇ ਵਿੱਚ ਜਿਹੜਾ ਆ ਇਹ ਸਰਿੰਜਾਂ ਜਿਹੜੀਆਂ ਨੇ ਉਹ ਨਸ਼ਾ ਕਰਨ ਵਾਲਿਆਂ ਨੂੰ ਬਿਲਕੁਲ Free ਮੁਹੱਈਆ ਕਰਾਈਆਂ ਜਾ ਰਹੀਆਂ ਨੇ, Free ਦਿੱਤੀਆਂ ਜਾ ਰਹੀਆਂ ਨੇ ਤੇ ਉਹੋ ਹੀ ਸਰਿੰਜਾਂ ਵਰਤ ਕੇ ਜਿਹੜਾ ਆ ਉਹ ਨਸ਼ਾ ਕਰਨ ਵਾਲੇ ਆਪਣੇ ਟੀਕੇ ਲਾਉਂਦੇ ਤੇ ਉਸ ਤੋਂ ਬਾਅਦ ਇਹ ਸਰਿੰਜਾਂ ਜਿਹੜੀਆਂ ਨੇ ਗਰਾਊਂਡ ਦੇ ਵਿੱਚ ਸੁੱਟ ਦਿੰਦੇ ਨੇ, ਜਿੱਥੇ ਕਿ ਛੋਟੇ-ਛੋਟੇ ਬੱਚੇ ਆ ਕੇ ਖੇਡਦੇ ਨੇ ਤੇ ਉਹਨਾਂ ਦੇ ਉੱਤੇ ਵੀ ਜਿਹੜਾ ਆ ਮਾੜਾ ਪ੍ਰਭਾਵ ਪਏਗਾ। ਉੱਥੇ ਹੀ ਜਦੋਂ SHO ਕਾਦੀਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕੀ ਕਿਹਾ, ਉਹ ਵੀ ਸੁਣਦੇ ਹਾਂ।
ਮੇਰਾ ਨਾਂ ਕਾਲਾ ਕਿਸ਼ਨ ਅਹਿਮਦ।
ਅਹਿਮਦ।
ਇੱਥੇ ਆ ਕਬਰਸਤਾਨ ਹੈ, ਤਖੀਆ ਇਹਨੂੰ ਕਹਿੰਦੇ ਆ। ਹਾਂਜੀ।
ਇੱਥੇ ਨਸ਼ੇ ਦਾ ਕੀ ਹਾਲਤ ਹੈ, ਕੀ
ਨਾ ਨਸ਼ਾ ਬੜਾ ਕਰਦੇ ਲੋਕ ਆਣ ਕੇ, ਬਾਹਰੋਂ ਵੀ ਤੇ ਮਹੱਲੇ ਦੇ ਵੀ ਲੋਕ। ਤੇ ਅੱਗੇ ਮੇਰੀ ਆ ਵੇਖੋ ਬਾਂਹ ਤੋੜੀ ਇਹਨਾਂ ਨੇ, ਆ ਵੇਖੋ ਨਸ਼ੇ ਤੋਂ। ਅਜੇ ਤੱਕ ਮੁੜਨ ਨਹੀਂ ਡਈ। ਹਾਂਜੀ, ਤੇ ਇਹ ਬੰਦ ਹੋਣੀ ਚਾਹੀਦੀ ਹੈ, ਇਹ ਬੰਦ ਹੋਣੀ ਚਾਹੀਦੀ।
ਔਰ ਸਰਕਾਰ ਵੱਲੋਂ ਬੜੇ ਵੱਡੇ ਉਪਰਾਲੇ ਕੀਤੇ ਗਏ ਨਸ਼ੇ ਤੇ ਰੋਕ ਲਾਉਣ।
ਇਹ ਦੁਕਾਨ ਜਿਹੜੀ ਬੰਦ ਹੋਣੀ ਚਾਹੀਦੀ ਹੈ। ਤੇ ਭੈਣ ਗੰਦ ਪਾਇਆ ਇਹਨਾਂ ਨੇ ਮਾਏ ਦੁਕਾਨ ਖੋਲ ਕੇ ਇੱਥੇ। ਆ ਜਿਹੜੇ ਟੀਕੇ ਸਰਿੰਜਾਂ।
ਅਸਲੀ ਕਾਰਨ ਇਹੀ ਹੈ ਨਸ਼ਾ ਵੇਚਣ ਵਾਲਾ?
ਇਹੋ ਕਾਰਨ ਆ। ਇੱਥੇ ਵੇਖਿਓ।
ਤੇ ਤੁਸੀਂ ਸਰਕਾਰ ਤੋਂ ਤੇ ਪੁਲਿਸ ਪ੍ਰਸ਼ਾਸਨ ਕੀ ਮੰਗ ਕਰਦੇ ਹੋ?
ਪੁਲਿਸ ਪ੍ਰਸ਼ਾਸਨ ਨੇ ਉਹ ਕਹਿੰਦਾ ਕਿ ਨਹੀਂ, ਇਹ ਕੰਮ ਨਹੀਂ ਹੋਣਾ ਚਾਹੀਦਾ। ਪੁਲਿਸ ਨੂੰ ਚਾਹੀਦਾ ਕਿ ਫੜਨੇ ਚਾਹੀਦੇ ਆ। ਹਾਂਜੀ।
ਇਹ ਦੁਕਾਨ ਬੰਦ ਹੋਣੀ।
ਆ ਦੁਕਾਨ ਬੰਦ ਹੋਣੀ ਚਾਹੀਦੀ ਹੈ।
ਅਸੀਂ ਜੀ ਗਰੀਬ ਬੰਦੇ ਬੈਠੇ ਹੋਏ ਆ ਤੇ ਇੱਥੇ ਟੀਕੇ ਲਾਉਂਦੇ ਲੁਕ ਲੁਕ ਕੇ।
ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਆ। ਸਾਡੇ ਸਾਰੇ ਬੱਚਿਆਂ ਨੂੰ ਡਰ ਵਾ। ਜਵਾਨ ਸਾਡੇ ਬੱਚੇ ਕੰਮ ਕਾਰ ਕਰਦੇ ਆ, ਦਿੰਦੇ ਆ, ਉਹਨਾਂ ਨੂੰ ਬੰਦ ਹੋਣਾ ਚਾਹੀਦਾ।
ਤੇ ਗਰਾਊਂਡ 'ਚ ਸਰਿੰਜਾਂ ਹੈ ਨਾ?
ਹਾਂਜੀ, ਇੱਥੇ ਸਾਰਾ ਕੁਝ ਹੈਗਾ।
ਮੰਗ ਹੈ ਕਿ ਬੰਦ ਹੋਣਾ ਚਾਹੀਦਾ।
ਹਾਂ, ਬੰਦ ਹੋਣਾ ਚਾਹੀਦਾ। ਕਈ ਵਾਰੀ ਵੇਖੇ ਇੱਥੇ ਲਾਉਂਦੇ।
ਨਾਮ ਜੀ ਕਾਲੀ।
ਇਹ ਗਰਾਊਂਡ ਹੈ, ਗਰਾਊਂਡ 'ਚ ਸਰਿੰਜਾਂ ਮਿਲਦੀਆਂ ਹੈ ਔਰ ਤੁਹਾਡੇ ਇੱਥੇ ਬੱਚੇ ਖੇਡਦੇ ਆ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਇਹੀ ਚਾਹੁੰਦੇ ਆ ਵੀ ਜਿਹੜਾ ਇਦਾਂ ਇੱਥੇ ਮਤਲਬ ਵੀ ਬੇਨਜਾਇਜ਼ ਨਸ਼ੇ ਵਾਲੇ ਬੰਦੇ ਇੱਥੇ ਆਉਂਦੇ ਆ, ਟੀਕੇ ਚਿੱਟਾ ਇੱਥੇ ਵਿਕਣ ਸ਼ਰੇਆਮ, ਤੇ ਉਹ ਤੇ ਥੋੜੀ ਕਾਰਵਾਈ ਕੀਤੀ ਜਾਵੇ ਤੇ ਨਾਲੇ ਇੱਥੇ ਘੱਟ ਵੜਨ।
ਜਿਹੜੀ ਇੱਥੇ ਦੁਕਾਨ ਖੁੱਲੀ ਹੋਈ ਹੈ, ਲੋਕਾਂ ਨੂੰ ਸਰਿੰਜਾਂ Free ਦਿੰਦੇ ਆ, ਕਿਸੇ ਨੂੰ 8 ਦਿੰਦੇ, ਕਿਸੇ ਨੂੰ 10 ਦੇ ਦਿੰਦੇ ਆ, ਇਹਦੇ ਬਾਰੇ ਕੀ ਕਹੋਗੇ?
ਇਹਦੇ ਬਾਰੇ ਵੀ ਗਲਤ ਵਾ ਜੀ। ਉੱਥੋਂ Free ਲੈ ਕੇ ਤੇ ਇੱਥੇ ਲਾਉਂਦੇ ਆ, ਦੋ ਮੌਤਾਂ ਅੱਗੇ ਹੋ ਚੁੱਕੀਆਂ ਇੱਥੇ। ਸਾਡੇ ਛੋਟੇ ਛੋਟੇ ਬੱਚੇ ਆ, ਜੇ ਕੱਲ ਨੂੰ ਕੋਈ ਦਾ ਇਦਾਂ ਹੋ ਜੇ, ਕਿੱਥੋਂ ਅਸੀਂ ਇੰਨੇ ਪੈਸੇ ਲਾ ਲੈਣੇ ਜੀ?
ਇਹ ਸਰਿੰਜਾਂ ਦੀ ਦੁਕਾਨ ਬੰਦ ਹੋਣੀ ਚਾਹੀਦੀ।
ਬੰਦ ਹੋਣੀ ਚਾਹੀਦੀ ਜੀ।
ਔਰ ਤੁਸੀਂ SHO ਸਾਹਿਬ ਤੋਂ ਕੀ ਮੰਗ ਕਰਦੇ ਹੋ, ਹੋਰ ਪ੍ਰਸ਼ਾਸਨ ਕੀ ਮੰਗ ਕਰਦੇ ਹੋ?
ਇਹੀ ਕਰਦੇ ਆ ਮੰਗ ਜੀ, ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਇੱਕ ਜਿਹੜੇ Free syringe ਦੇਂਦੇ ਆ, ਇਹਨਾਂ ਦਾ ਕੰਮ ਬੰਦ ਕੀਤਾ ਜਾਵੇ ਔਰ ਜਿਹੜੇ ਇੱਥੇ ਨਸ਼ੇ ਵਾਲੇ ਆਉਂਦੇ, ਉਹਨਾਂ ਦਾ ਬੰਦ ਕੀਤਾ ਜਾਵੇ ਕੰਮ।
ਮੇਰਾ ਨਾਮ ਸਨੀ ਜੀ।
ਦੇਖੋ,
ਬੰਦ ਹੋਣਾ ਚਾਹੀਦਾ ਹੈਗਾ ਇੱਥੇ ਬਸ ਸਾਡੇ ਜਿਹੜਾ ਨਸ਼ਾ ਕਰਦੇ ਗੇ।
ਇਹ ਜਿਹੜੀ ਇੱਥੇ ਇੱਕ ਪੁੱਤ ਦੁਕਾਨ ਹੈ ਸਰਿੰਜਾਂ ਦੀ ਖੁੱਲੀ ਹੋਈ, Free ਲੋਕਾਂ ਨੂੰ ਦਿੰਦੇ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹਨਾਂ ਦਾ ਨਹੀਂ ਪਤਾ ਅੰਕਲ ਜੀ, ਉਹ ਹਰ ਕੋਈ ਜਿੰਨਾ ਜਿਹੜੇ ਕਿ ਨਸ਼ਾ ਕਰਦੇ, ਉਹ ਹਰ ਕੋਈ ਲੈ ਕੇ ਜਾਂਦਾ ਉਹਨਾਂ ਕੋਲ।
ਇਹ ਬੰਦ ਹੋਣੇ ਚਾਹੀਦੇ ਆ?
ਹਾਂਜੀ।
ਬੱਚਿਆਂ ਨੂੰ ਜੇ ਚੁੱਭ ਜੇ ਕੋਈ, ਕੌਣ ਜ਼ਿੰਮੇਵਾਰ ਹੈ? ਸਰਕਾਰ ਜ਼ਿੰਮੇਵਾਰ ਹੈ?
ਹਾਂਜੀ।
ਤੇ ਇਹ ਬੰਦ ਹੋਣਾ ਚਾਹੀਦਾ।
ਹਾਂਜੀ।
ਤੇ ਸਰਕਾਰ ਨੂੰ ਕੀ ਮੰਗ ਕਰਦੇ?
ਇਹ ਨਸ਼ਾ ਬੰਦ ਹੋਣਾ ਚਾਹੀਦਾ ਹੈਗਾ ਤੇ ਇੱਥੇ ਜਿਹੜੀਆਂ ਸਰਿੰਜਾਂ ਬੱਚੇ ਇੱਥੇ ਖੇਡਦੇ ਗੇ ਤੇ ਕੱਲ ਨੂੰ ਉਹਨਾਂ ਨੂੰ ਲੱਗੇਗੀ ਤੇ ਕੋਈ ਬਿਮਾਰੀ ਹੋ ਸਕਦੀ ਹੈ ਉਹਨਾਂ ਨੂੰ ਬੱਚਿਆਂ ਨੂੰ। ਦੁਕਾਨ ਬੰਦ ਹੋਣੀ ਚਾਹੀਦੀ ਹੈ।
मेरा नाम संजीव है।
ਸੰਜੀਵ ਜੀ, ਕੁਝ ਦਿਨ ਪਹਿਲਾਂ SHO ਵੱਲੋਂ ਇੱਕ ਜਹਾਂ ਰੇਡ हुई थी और कुछ बंदे भी पकड़े थे और आप ਸਰਿੰਜਾਂ लोगों को बाहर डब्बा रखा है, ऐसे कोई क्या बात है?
हैं सर, हम जो नीडल सिरिंजें देते हैं, वो जो हमारे ड्रग यूजर होते हैं, उन लोगों को हम नीडल सिरिंजें देते हैं ताकि वो HIV का जो होता है प्रचार होता है, उसको रोकने के लिए हम HIV की रोकथाम के लिए IBO को नीडल सिरिंजें देते हैं।
तो आपको तो शिकायत लगाई है, उन्होंने दो बंदे भी पकड़े थे, वो क्या बात है?
सर देखो, SHO sir ने जिन लोगों को पकड़ा था वो HRG थे। अब उन लोगों से क्या कहलवाए, क्या नहीं कहलवाए, वो हमारे यहाँ पर आते हैं, ऑलरेडी रजिस्टर्ड है हमारे पास में, और वो हमसे नीडल सिरिंजें लेकर के जाते हैं ताकि वो किसी के साथ शेयरिंग ना कर सके।
और सर, इसकी परमिशन आप कैसे संस्था चल, ਕਿਹੜੀ ਸੰਸਥਾ ਹੈ?
सर, ये पंजाब स्टेट एड्स कंट्रोल सोसाइटी के द्वारा चलाया गया एक प्रोग्राम है, जिसकी हमारे पास परमिशन भी है और जिसका हमारे पास लेटर भी है। हमारे पास ऑलरेडी PLHIV जो है, हमारे पास ऑलरेडी लाइन लिस्ट बनी हुई है और उनको मंथली हम बटाला सिविल हॉस्पिटल से मेडिसिन प्रोवाइड करवाते हैं और उनका free of cost इलाज करवा देते हैं। और भी जो PLHIV को फैसिलिटी मिलती है, चाहे वो राशन की हो, चाहे वो उनका बस किराए का हो या रेल टिकट का हो, जो भी मतलब गवर्नमेंट के द्वारा PLHIV को सर्विस दी जा रही है, वो उनसे हम उनको दिलवाते हैं। सर, एक्चुअल में हमारे जो हेड ऑफिस है, पंजाब स्टेट एड्स कंट्रोल है, उन्होंने DC साहब को, SP साहब को, उनको ऑलरेडी जो हमारे प्रिंसिपल सेक्रेटरी है, उनका लेटर उनको मेल कर दिया गया है। पास जो भी नीडल सिरिंज फील्ड में लेकर के जाते हैं, वो हम रिटर्न लेते हैं और रिटर्न लेकर के हम बटाला हॉस्पिटल के अंदर जमा करवाते हैं। ग्राउंड के अंदर ऐसी कोई चीजें नहीं कि ग्राउंड में IDU लगाता ही नहीं है। IDU हमेशा जो नशा करता है, वो गंदी जगहों पे करता है, तालाब में करता है या कहीं और पर करता है, जो कोई पुरानी खंडर होता है या उनका होता है।
ਜਿਹੜੀ एक तो जो चीज मिल जाती है, जो है बच्चे को चुभती है, उसका असर क्या होता है?
सर, अगर देखो सर, देखो, पहली बात तो यह है कि नीडल सिरिंज ऐसी मिलती नहीं है जहाँ पर बच्चे खेलते हैं।
वाला होता है कोई?
अगर बच्चे खेलते हैं, उनको चुभ भी जाती है तो उनको असर बेसिकली होता है, लेकिन ऐसा कुछ है नहीं। ऐसा नहीं कोई शिकायत आई है, नहीं कभी कोई बच्चा खेलता नहीं है, ऐसे ऑन रोड पड़ी रहती है कि मतलब ऑन रोड पे बच्चे खेल रहे हैं, वहां पे नीडल सिरिंजें पड़ी हुई है, ऐसा कुछ भी नहीं होता है। हमारे पास ऑलरेडी बटाला में हमारे पास जमा करवाते हैं ऑलरेडी। अभी भी हमारे पास रिटर्न सिरिंजें आई हुई है जो हमें जमा करवाते हैं, उनको डिस्ट्रॉय कर करके हम बटाला में जमा करवाते हैं।
ਮੈਂ ਕਾਮਰੇਡ ਗੁਰਮੇਜ ਸਿੰਘ ਕਾਦੀਆਂ, ਆਮ ਆਦਮੀ ਪਾਰਟੀ ਦਾ ਬਲਾਕ ਪ੍ਰੈਜ਼ੀਡੈਂਟ। ਕੱਲ ਕੇਜਰੀਵਾਲ ਜੀ ਨੇ ਤੇ ਭਗਵੰਤ ਮਾਨ ਜੀ ਨੇ ਔਰ ਸਾਰੇ ਵਰਕਰਾਂ ਨੇ ਪ੍ਰਣ ਲਿਆ ਵੀ ਅਸੀਂ ਜਿਹੜੀ ਇਹ ਜੰਗ ਨਸ਼ੇ ਦੇ ਖਿਲਾਫ ਵਿੱਢੀ ਹੋਈ ਆ, ਉਹਨੂੰ ਖਤਮ ਕਰਨ ਲਈ ਅਸੀਂ ਆਪਣੇ ਸ਼ਹਿਰ ਨੂੰ ਨਸ਼ਾ ਮੁਕਤ ਕਰਨ ਵਾਸਤੇ ਅਸੀਂ ਪ੍ਰਣ ਕਰਦੇ ਹਾਂ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਨਸ਼ਾ ਵੇਚਣ ਦੇ ਵਿੱਚ ਰੋਲ ਅਦਾ ਕਰਦਾ ਕੋਈ, ਅਸੀਂ ਉਹਦੇ ਸਖਤ ਖਿਲਾਫ ਹੈ। ਸਾਡੇ ਕਾਦੀਆਂ ਵਿੱਚ ਜਿੱਥੇ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਸੁਸਾਇਟੀਆਂ ਦੇ ਮੋਹਰੀ, ਉਹ ਵੀ ਨਸ਼ਾ ਵੇਚਣ ਵਿੱਚ ਨੇ ਔਰ ਹੋਰ ਵੀ ਪੋਲੀਟੀਕਲ ਪਾਰਟੀਆਂ ਦੇ ਬੰਦੇ ਵੀ ਆ ਕੁਝ ਜਿਹੜੇ ਐਸੇ ਕੰਮਾਂ ਵਿੱਚ ਸ਼ਾਮਲ ਨੇ, ਅਸੀਂ ਉਹਨਾਂ ਦੇ ਸਖਤ ਖਿਲਾਫ ਹੈ। ਸਾਡੇ ਸ਼ਹਿਰ ਵਿੱਚ ਸਰਿੰਜਾਂ ਵੇਚਣ ਦਾ ਕੰਮ ਕੁਝ ਸ਼ਕਤੀਆਂ ਕਰ ਰਹੀਆਂ ਸੀ।
ਸਰਿੰਜਾਂ ਵੇਚਣ ਦਾ ਕੰਮ ਨਹੀਂ ਕਰ ਰਹੇ, ਉਹ Free ਦੇ ਰਹੇ ਲੋਕਾਂ ਨੂੰ।
Free ਦੇ ਰਹੇ ਆ, ਜਿਹਦੇ ਨਾਲ ਨਸ਼ਾ ਕਰਨ ਵਾਲੇ ਵੱਧ ਰਹੇ ਆ। ਉਹਨੂੰ ਖਤਮ ਕਰਨ ਵਾਸਤੇ SHO ਕਾਦੀਆਂ ਨੇ ਉਹਨਾਂ ਦੀ ਚੰਗੀਆਂ ਧੱਕੀਆਂ ਲਵਾਈਆਂ ਨੇ ਔਰ ਉਹਨਾਂ ਨੂੰ ਦੁਕਾਨ ਬੰਦ ਕੀਤੀ ਆ ਤੇ ਅਸੀਂ ਉਹਨਾਂ ਦੇ ਨਾਲ ਆ ਇਸ ਵਿਸ਼ੇ ਤੇ। ਜਿਹੜਾ ਵੀ ਕੋਈ ਇਹੋ ਜਿਹਾ ਕੰਮ ਕਰਦਾ, ਲੋਕਾਂ ਨੂੰ Free ਸਰਿੰਜਾਂ ਵੇਚਦਾ, ਇਹਦਾ ਮਤਲਬ ਆ ਵੀ ਉਹ ਨਸ਼ੇ ਨੂੰ ਪ੍ਰਮੋਟ ਕਰਦਾ ਤੇ ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ ਔਰ ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਆ।
ਮੈਂ ਨਾ ਕਾਫੀ ਦਿਨਾਂ ਤੋਂ, ਬਾਲਮੀਕ ਮੁਹੱਲਾ ਹੈ ਇੱਥੇ ਇੱਕ, ਤੇ ਉੱਥੇ ਮੈਨੂੰ ਪਤਾ ਲੱਗਾ ਕਿ ਨਸ਼ਿਆਂ ਦਾ ਕਾਫੀ ਪ੍ਰਭਾਵ ਹੈ। ਤੇ ਤਕਰੀਬਨ ਮੈਂ ਉੱਧਰ ਤਿੰਨ ਚਾਰ ਗੇੜੇ ਮਾਰਦਾ, ਮੈਂ ਬੰਦੇ ਆਪਣੇ ਸਿਵਲ 'ਚ ਵੀ ਛੱਡੇ ਹੋਏ ਆ ਕਿ ਆਪਾਂ ਨੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਵਾ ਉਹ ਨਸ਼ਾ ਕੰਟਰੋਲ ਕਰਨਾ ਹੈ। ਤੇ ਮੇਰੇ ਵੇਖਣ ਵਿੱਚ ਆਇਆ ਕਿ ਇੱਕ ਚਾਈਲਡ ਸਰਵਾਈਵਲ ਇੰਡੀਆ ਨਾਂ ਦੀ ਸੰਸਥਾ ਹੈ, ਉਹਨਾਂ ਨੇ ਆਪਣਾ ਨਾ ਬਾਲਮੀਕ ਮੁਹੱਲੇ 'ਚ ਆਫਿਸ ਖੋਲ੍ਹਿਆ ਹੋਇਆ। ਉਹ ਕੀ ਕਰਦੇ ਆ ਕਿ ਉਹਨਾਂ ਨੇ ਸਰਿੰਜਾਂ ਦਾ ਇੱਕ ਵਾਹਵਾ ਵੱਡਾ ਪੌਟ ਜਿਹਾ ਭਰ ਕੇ ਤੇ ਬਾਹਰ ਰੱਖਿਆ ਹੋਇਆ। ਕੋਈ ਉਹਦਾ ਰਿਕਾਰਡ ਨਹੀਂ ਕਿ ਕੌਣ ਸਿਰਿੰਜ ਲੈ ਕੇ ਗਿਆ ਤੇ ਕੌਣ ਲੈਣ ਆਇਆ। ਉਹ ਜਿਹੜਾ ਮਰਜ਼ੀ ਆਵੇ, 10 ਸਰਿੰਜਾਂ ਚੁੱਕੇ, ਪੰਜ ਚੁੱਕੇ, ਸਰਿੰਜਾਂ ਚੁੱਕ ਚੁੱਕ ਲਈ ਜਾਂਦੇ ਆ। ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਰਿਕਾਰਡ ਕਿਉਂ ਨਹੀਂ ਰੱਖਦੇ, ਕੋਈ ਆਪਣਾ ਕੋਈ ਰਜਿਸਟਰ ਲਗਾਇਆ ਉਹ ਦਿਖਾਓ, ਪਰ ਉਹਨਾਂ ਨੇ ਰਿਕਾਰਡ ਕੋਈ ਨਹੀਂ ਪੇਸ਼ ਕੀਤਾ। ਤੇ ਮੈਂ ਇੱਥੋਂ ਤੱਕ ਕਿ ਉੱਥੋਂ ਮੁੰਡੇ ਵੀ ਫੜੇ ਜਿਹੜੇ ਕਿ ਕਹਿੰਦੇ ਆਪਾਂ ਇੱਥੋਂ ਸਰਿੰਜਾਂ ਲੈ ਕੇ ਤੇ ਸਰਿੰਜਾਂ ਨਾਲ ਸਮਾਨ ਲਾਉਂਦੇ ਆ। ਜਿਹੜਾ ਕਾਦੀਆਂ ਵਿੱਚ ਨਸ਼ਾ ਵਧਣ ਦਾ ਕਾਰਨ ਵੀ ਮੇਨ ਇਹੀ ਆ ਕਿ ਇੱਥੋਂ Free 'ਚ ਸਰਿੰਜਾਂ, ਨਾ ਉਹਦਾ ਕੋਈ ਰਿਕਾਰਡ, ਨਾ ਕੋਈ ਪੁੱਛਗਿੱਛ। ਬਟਾਲੇ ਦੇ, ਕਾਹਨੂੰਵਾਨ ਸਾਈਡ ਦੇ, ਔਲਖ ਬੇਰੀ, ਹਰਚੋਵਾਲ, ਸ਼੍ਰੀ ਹਰਗੋਬਿੰਦਪੁਰ ਸਾਈਡ ਦੇ ਮੈਂ ਕਾਫੀ ਇਸ ਤਰ੍ਹਾਂ ਨੌਜਵਾਨ ਜਿਹੜੇ ਫੜੇ ਆ, ਜਿਹੜੇ ਕਿ ਉੱਥੋਂ ਸਿਰਿੰਜ ਲੈ ਕੇ ਸਮਾਨ ਪਤਾ ਨਹੀਂ ਕਿੱਥੋਂ ਲੈ ਕੇ ਆਉਂਦੇ ਆ, ਉੱਥੇ ਹੀ ਲਾ ਕੇ ਤੇ ਉੱਥੇ ਹੀ ਬਹਿ ਜਾਂਦੇ ਮੁੜ ਕੇ। ਉਹਦੇ ਬਿਹਾਫ ਤੇ ਫਿਰ ਮੈਂ ਇਹਨਾਂ ਨੂੰ ਜਿਹੜਾ ਵਾ ਕਿਹਾ ਸੀਗਾ ਕਿ ਇਹ ਜਿਹੜੀ ਆਪਣੀ ਸਰਿੰਜਾਂ ਵਾਲੀ ਦੁਕਾਨਦਾਰੀ ਹੈ, ਇਹ ਬੰਦ ਕਰੋ, ਕਿਸੇ ਨੂੰ ਵੀ Free ਜਿਹੜੀ ਸਿਰਿੰਜ ਉਹ ਨਾ ਦਿੱਤੀ ਜਾਵੇ। ਤੇ ਜਦੋਂ ਦਾ ਮੈਂ ਇਹਦੇ ਤੇ ਕੰਟਰੋਲ ਕੀਤਾ ਤੇ ਮੈਨੂੰ ਆਸ ਹੈ ਕਿ ਪਬਲਿਕ ਦੀਆਂ ਵੀ ਹਵਾਵਾਂ ਆ ਰਹੀਆਂ ਕਿ ਉਦੋਂ ਦਾ ਹੀ ਥੋੜਾ ਜਿਹਾ ਉੱਧਰ ਨਸ਼ੇ ਦਾ ਜਿਹੜਾ ਰੁਝਾਨ ਆ ਉਹ ਘਟਿਆ ਵਾ। ਤੇ ਫਿਰ ਵੀ ਅਸੀਂ ਅੱਗੇ ਤੋਂ ਵੀ ਕਾਫੀ ਨਸ਼ੇ ਤੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ, ਸਾਡੇ ਮਾਨਯੋਗ DGP ਸਾਹਿਬ, ਮਾਨਯੋਗ SSP ਸਾਹਿਬ ਦੀਆਂ ਹਦਾਇਤਾਂ ਮੁਤਾਬਕ ਨਸ਼ੇ ਨੂੰ ਅਸੀਂ ਜਿਹੜਾ ਵਾ ਉਹ ਪਬਲਿਕ ਦੀ ਹੈਲਪ ਦੇ ਨਾਲ ਪੂਰੀ ਜ਼ੋਰ ਤੇ ਖਤਮ ਕਰ ਰਹੇ ਹਾਂ।